ਸ਼ੂਕ ਦਾ ਤੂਫਾਨ ਹੈ, ਗੱਭਰੂ ਦੇ ਪੈਰਾਂ ਥੱਲੇ ਅੱਗ ਮੱਚਦੀ। ਉਹ ਧਮਧਾਨ ਸਾਹਿਬ ਵਾਲੇ ਦੀ ਕਬੱਡੀ ਲੋਕਾਂ ਦੇ ਦਿਲਾਂ ਨੂੰ ਹੈ ਜੱਚਦੀ, ਲੋਕਾਂ ਦੇ ਦਿਲਾਂ ਨੂੰ ਹੈ ਜੱਚਦੀ। ਆਹ ਕਬੱਡੀ, ਆਹ ਕਬੱਡੀ ਤੇ ਫਤਿਹਪੁਰੀਆ ਸੀਪਾ, ਪਰ ਨੰਬਰ ਜਿਹੜਾ ਉਹ ਰੇਡਰ ਨੇ ਆਪਣੀ ਟੀਮ ਦੇ ਕਹਿੰਦੇ ਹਿੱਸੇ ਜੋੜ ਦਿੱਤਾ। ਕੌਣ ਆ ਗਿਆ ਸਮਾਉ ਵਾਲਿਆ?
ਨੀਟਾ।
ਨਾਟਾ, ਨਾਟਾ।
ਲਓ ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਤੇ ਸਾਹਮਣੇ ਨਾਟਾ, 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 ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ ਸਾਹਮਣੇ। ਤਾੜੀ ਜ਼ੋਰਦਾਰ ਮਾਰ ਰਿਹਾ ਜਾਫੀ ਦੇ ਲਈ, ਇੱਕ ਤਾੜੀ ਕਹਿੰਦੇ ਜ਼ੋਰਦਾਰ ਵੱਜਣੀ ਚਾਹੀਦੀ ਹੈ ਇਹਦੇ ਸਾਹਮਣੇ। ਹਾਂ, ਜੇ ਲਵੀ ਜੱਫਾ ਲਾਉਂਦਾ ਤੇ ਗਗਨ ਸਰਪੰਚ ਦੇ ਵੱਲੋਂ ਪੰਜ ਸੌ ਦੇ ਮਾਨ ਸਨਮਾਨ ਜਿਹੜੇ ਹੋਣਗੇ। ਸਤੀਸ਼ ਨੇ ਕਬੱਡੀ ਪਾ ਦਿੱਤੀ ਹੈ। ਰਵੀ ਫਤਿਹਪੁਰੀਆ, ਲੰਘੇ ਹੋਏ ਪਾਣੀ ਕਦੇ ਵਾਪਸ ਨਹੀਂ ਮੁੜਦੇ, ਲੰਘਿਆ ਬੇੜਾ ਕਦੇ ਵਾਪਸ ਨਹੀਂ ਮੁੜਦਾ। ਪਰ ਸਾਹਮਣੇ ਵੇਖਾਂਗੇ ਸਤੀਸ਼ ਭੱਜਿਆ ਤੇ ਲੱਖਾਂ ਦੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਵੀ ਅਸੀਂ ਉੱਡੇ ਵੀ ਬਥੇਰੇ ਤੇ ਉਡਾਏ ਵੀ ਬਥੇਰੇ, ਪਾਣੀ ਪੁਲਾਂ ਥੱਲੋਂ ਦੀ ਲੰਘਾਏ ਵੀ ਬਥੇਰੇ, ਕਦੇ ਸੋਚਿਆ ਨਹੀਂ ਕਿਸੇ ਨੂੰ ਦਬਾਉਣ ਨੂੰ।
ਆਓ ਜੱਟ ਫੇਰ ਆ ਤਿਆਰ ਖੁੱਦੀ ਪਾਉਣ ਨੂੰ, ਉਹ ਝੋਟਾ ਫੇਰ ਆ ਤਿਆਰ ਖੁੱਦੀ ਪਾਉਣ ਨੂੰ। ਲਓ ਸਾਹਮਣੇ ਨੰਬਰ ਕਹਿੰਦੇ ਆਹ ਧਾਵੀ ਨੇ ਜੋੜ ਦਿੱਤਾ। ਅਗਲੀ ਰੇਡ ਪਾਉਣ ਦੇ ਲਈ ਫੇਰ ਕਹਿੰਦੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਵਧ ਰਿਹਾ। ਆਹ ਦੇਖ ਲੈ ਫੱਕਰ ਝੰਡੇ ਵਾਲਿਆ, ਖਾਲੀ ਹੱਥ ਬਹੁਤ ਵਾਰੀ ਮੁੜਿਆ ਪਰ ਕਿਸੇ ਦਾ ਹੱਕ ਖਾ ਕੇ ਘਰੇ ਨਹੀਂ ਆਏ। ਖਾਲੀ ਹੱਥ ਬਹੁਤ ਵਾਰੀ ਮੁੜਿਆ, ਕਿਸੇ ਦਾ ਹੱਕ ਖਾ ਕੇ ਉਹ ਘਰੇ ਨਹੀਂ ਆਏ। ਗੁਰੂ ਕਾ ਖਾਲਸਾ ਜੱਫਾ ਨਹੀਂ ਲਾ ਸਕਿਆ ਤੇ ਨੰਬਰ ਜਿਹੜਾ ਉਹ ਕਹਿੰਦੇ ਧਾਵੀ ਨੇ ਮੇਰੇ ਮਿੱਤਰੋ ਆਪਣੀ ਟੀਮ ਦੇ ਲਈ ਜੋੜ ਦਿੱਤਾ। ਆਹ ਮੁੰਡੇ ਨੇ ਕਹਿੰਦੇ ਸੁਬਾਹ ਤੋਂ ਲੈ ਕੇ ਐਨ ਟੌਪ ਦੀਆਂ ਕਬੱਡੀਆਂ ਪਾਈਆਂ ਨੇ।
ਮਾੜਾ ਗੱਗੀ ਮਾੜਾ ਹੋਈ ਸਾਈਡ ਤੇ ਗੱਗੀ ਓਏ, ਉਹ ਮਾੜਾ ਸਾਈਡ ਤੇ ਹੀ, ਸਾਈਡ ਤੇ ਬਾਈ।
ਇਹ ਆ ਕਹਿੰਦੇ ਜੱਜ ਦੇ ਪਿੰਡ ਦਾ, ਇਹਨੂੰ ਦੁਨੀਆ ਨਾਟਾ ਕਹਿੰਦੀ ਹੈ।
ਆਓ ਨਾਟਾ, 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 ਨਾਟਾ ਕਹਿੰਦੀ ਆ ਤੇ ਜਟਾਣੇ ਵਾਲਾ ਸ਼ਹਿਰੀ ਕਹਿੰਦਾ ਗਿਆਰਾਂ ਹਜ਼ਾਰ ਜਿਹੜੇ ਟੂਰਨਾਮੈਂਟ ਤੇ ਆਖੇਗਾ ਉਸੇ ਤੇ ਦੇ ਦਿਆਂਗੇ। ਬਾਈ ਜਿਹਨੂੰ ਜਿਹਨੂੰ ਨਾਟੇ ਦੀ ਗੇਮ ਵਧੀਆ ਲੱਗੇ ਇੱਕ ਤਾੜੀ ਮੁੰਡੇ ਨਾਲ ਤੇ ਜ਼ੋਰਦਾਰ ਮਾਰਦੇ ਯਾਰ। ਐਨ ਕਹਿੰਦੀ ਮੁੰਡੇ ਦੇ ਪਿੰਡੇ ਤੇ ਕਬੱਡੀ ਜਿਹੜੀ ਦੀਂਦੀ ਆ ਮੇਰੇ ਮਿੱਤਰੋ, ਤਾਂ ਹੀ ਚਰਤੇ ਹੋਏ ਆ ਜਿਹੜੇ ਮਿਹਨਤ ਕਰਦੇ ਵੀ ਕੁਲਵੀਰ ਕਬੱਡੀ ਦੀ ਖੇਡ ਬਈ ਓਦਾਂ ਦੀ ਖੇਡ ਹੈ, ਦਿਲਾਂ ਦੇ ਵਿੱਚ ਕਿਸਮਤ ਜਿਹੜੀ ਚੇਂਜ ਹੁੰਦੀ ਹੈ, ਪਰ ਮਿਹਨਤ ਇੱਕ ਸਭ ਤੋਂ ਵੱਡੀ ਚੀਜ਼ ਆ ਮੇਰੇ ਮਿੱਤਰੋ, ਸਬਰ ਜਿਹੜਾ ਰੱਖਣਾ ਪੈਂਦਾ ਹੈ। ਲਓ ਪਈ ਹੋਈ ਕਬੱਡੀ ਫਤਿਹਪੁਰੀਆ ਸੀਪਾ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ, ਪਰ ਸਤੀਸ਼ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਹੋਰ ਜੋੜ ਗਿਆ।
ਉਹ ਗੱਗੀ, ਉਹ ਮਾੜਾ ਬਾਈ ਸਾਈਡ ਤੇ ਹੋਈ ਯਾਰ, ਮਾੜਾ ਵੀਡੀਓ।
ਸਾਹਮਣੇ ਫੇਰ ਕਬੱਡੀ ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ ਵੀ ਜਾਗ ਅਣਖਾਂ ਦਾ ਉਦਮ ਨੇ ਲਾਇਆ ਸੀ, ਬੈਰੀ ਜਾ ਕੇ ਲੰਡਨ ਵਿੱਚ ਢਾਇਆ ਸੀ, ਜਿਹਦੇ ਸੀਨੇ 'ਚ ਅੰਗਾਰੇ ਉਹ ਚੁੱਪ ਨਹੀਂ ਉਹ ਬਹਿੰਦੇ, ਜਿਹਦੇ ਢੇਰ ਦੀਆਂ ਹਿੱਕਾਂ
ਉਹ ਲਾਇਸੈਂਸ ਨਹੀਂ ਉਹ ਲੈਂਦੇ ਜਿਹਨੇ ਢੇੜਦੀਆਂ ਹਿੱਕਾਂ, ਉਹ ਲਾਇਸੈਂਸ ਨਹੀਂ ਉਹ ਲੈਂਦੇ। ਸਭਨਾਂ ਨੂੰ ਪਤਾ ਵੀ ਊਧਮ ਸਿੰਘ ਜੀਆਂ ਨੇ ਕਹਿੰਦੇ ਉਹ ਕਿੱਥੇ ਗੋਲੀ ਤੇ ਕਾਹਤੋਂ ਮਾਰੀ ਸੀ, ਪਰ ਸਾਹਮਣੇ ਉਹ ਕਹਿੰਦੇ ਟੱਕਰ ਤੇ ਨੰਬਰ ਕਹਿੰਦੇ ਉਹ ਜਾਫੀਆਂ ਦਾ। ਸ਼ਹਿਰੀ ਵੇਂਦਾ, ਸ਼ਹਿਰੀ ਵੇਂਦਾ ਵੀ ਨਾਟੇ ਨੂੰ ਜੱਫਾ ਲੱਗਿਆ। ਉਹ ਦੇਖ ਵੀ ਸ਼ਹਿਰੀ ਜਟਾਣਿਆ ਐਨ ਤੇਰੇ ਪਿੰਡ ਦਾ ਮੇਲਾ ਚੱਲਦਾ। ਸਾਹਮਣੇ ਕਹਿੰਦੇ ਕਬੱਡੀ ਪੈਂਦੀ ਆ। ਆਹ ਦੇਖ ਵੀ ਕਾਜੂ ਮਾਖੇ ਪਿੰਡ ਵਾਲਿਆ, ਲੋਕੀ ਬੀਪੀ ਤੋਂ ਡਰਦੇ ਲੂਣ ਖਾਣਾ ਛੱਡ ਦਿੰਦੇ ਆ, ਲੋਕੀ ਸ਼ੂਗਰ ਤੋਂ ਡਰਦੇ ਉਹ ਮਿੱਠਾ ਖਾਣਾ ਛੱਡ ਦਿੰਦੇ ਆ, ਪਰ ਰੱਬ ਤੋਂ ਡਰ ਕੇ ਹੱਕ ਖਾਣਾ ਪਤਾ ਨਹੀਂ ਕਦੋਂ ਛੱਡਣਗੇ।
ਆਓ ਕਦੇ ਸਦਕੇ ਦੀ ਗੱਲ ਕਹਿੰਦੇ ਪੱਕੀ ਆ, ਪਰ ਸਾਹਮਣੇ ਗੱਲ ਕਹਿੰਦੇ ਟਾਈਮ ਦੀ ਆ, ਗੱਲ ਸਮੇਂ ਦੀ, ਗੱਲ ਵਕਤ ਦੀ ਆ ਮੇਰੇ ਮਿੱਤਰੋ ਸਭ ਤੋਂ ਵੱਡੀ। ਔਰ ਸਿਮਣੇ ਵਾਲਾ ਮੀਤਾ ਇੱਕ ਗੰਨੀ ਦੇ ਉੱਤੇ ਖੜਾ ਤੇ ਸਾਹਮਣੇ ਦੇਖਾਂਗੇ ਟੱਕਰ ਚੋਟੀ ਦੀ, ਆਹ ਟੱਕਰ ਬਰਾਬਰ ਦੀ। ਲਓ ਪੈਂਦੀ ਰੇਡ ਤੇ ਆ ਸਿਮਲੇ ਵਾਲਾ ਵੱਜਦਾ, ਇਹ ਸਿਮਲੇ ਵਾਲਾ ਵੱਜਦਾ, ਇਹ ਸਿਮਲੇ ਵਾਲਾ ਵੱਜਦਾ। ਆਹ ਮੁੰਡੇ ਦੇ ਵੀ ਤਾੜੀ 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 ਜ਼ੋਰਦਾਰ ਮਾਰ ਦੋ ਸਵੇਰ ਤੋਂ ਐਨ ਕਹਿੰਦੇ ਵੀ ਜੱਫੇ ਚੋਟੀ ਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।